ਮਿਰਾਲਮ ਅੰਕੁਸ਼ अग्रवालਾ ਜੀ ਤੇ ਮੇਰੀ ਆ ਸੰਗਲਪੁਰ ਰੋਡ ਤੇ ਦੁਕਾਨ ਦਾ ਗਰਾਜ ਡੇਟਰ ਕਰਕੇ ਤੇ ਮੇਰੇ ਆ ਪਿਛਲੇ ਹਫਤੇ ਕੋਈ 8-10 ਦਿਨ ਪਹਿਲਾਂ 23 ਤਰੀਕ ਨੂੰ ਰਾਤ 23 April ਰਾਤ ਨੂੰ ਮੇਰੀ ਦੁਕਾਨ ਦੇ ਉਪਰੋਂ ਮੁੰਡੀ ਤੋਂ ਮੇਰਾ ਮੇਨ ਜਿਹੜਾ ਗੇਟ ਆ ਉੱਪਰਲਾ ਲੋਹੇ ਦਾ ਉਹਨੂੰ ਤੋੜ ਕੇ ਸੱਬਲ ਨਾਲ ਤੋੜ ਕੇ ਤੇ ਅੰਦਰ ਆਏ ਤੇ ਅੰਦਰ ਆ ਕੇ ਮੇਰਾ ਬਹੁਤ ਨੁਕਸਾਨ ਕਰਕੇ ਗਏ ਕੈਮਰੇ ਤੋੜੇ ਮੇਰੇ ਪਲੱਸ ਮੇਰੇ ਗੱਲਾ ਟੋਟਲੀ ਸਾਰੇ ਸਾਫ ਕਰਕੇ ਗੱਲੇ ਚ ਕੈਸ਼ ਵੀ ਮੇਰੇ ਕਾਫੀ ਸੀ 35-40000 ਤਕਰੀਬਨ ਕੈਸ਼ ਬਾਕੀ ਡਰਾਈ ਫੂਡ ਦਾ ਸਮਾਨ ਸੀ। ਇਲਾਚੀਆਂ, ਕਾਜੂ ਵਗੈਰਾ ਸਾਰਾ ਸਮਾਨ ਸੀ ਮੇਰਾ। ਅਪਰੋਕਸੀਮੇਟਲੀ ਕੋਈ 1.5 ਲੱਖ ਦਾ ਨੁਕਸਾਨ ਆ ਮੇਰਾ। ਤੇ ਥਾਣੇ ਮੈਂ ਰਿਪੋਰਟ ਦਿੱਤੀ ਸੀ। ਥਾਣੇ ਮੈਂ ਕੰਪਲੀਟ ਕਰਕੇ ਆਇਆ ਸੀ। ਤੇ ਆਏ ਸੀ ਥਾਣੇ ਵਾਲੇ ਪੁੱਛ ਕੇ ਗਏ ਆ। ਬਾਕੀ ਅੱਗੇ ਕੋਈ ਕਾਰਵਾਈ ਕੋਈ ਨਹੀਂ ਹੋਈਗੀ। ਮਤਲਬ ਮਸਲਾ ਹੈ ਵਾ ਕਿ ਮੇਰੇ ਚੋਰੀ ਹੋਣ ਤੋਂ ਬਾਅਦ ਹਫ਼ਤੇ ਬਾਅਦ ਹੀ ਮੇਰੇ ਬਿਲਕੁਲ ਗਵਾਂਡ ਚੋਰੀ ਹੋ ਰਹੀ ਹੈ। ਇਟ ਮੀਨਸ ਹੈ ਕਿ ਕੋਈ ਪੇਤੀ ਬੰਦਾ ਹੈਗਾ। ਤੇ ਬਾਕੀ ਪੁਲਿਸ ਵਾਲੇ ਅੱਗੇ ਜਾਂ ਪ੍ਰਸ਼ਾਸਨਿਕ ਮਰੀ ਹੈਗੀ ਆ। ਉਹ ਜਾਰਿਸ਼ ਇਹ ਥੋੜਾ ਗੰਭੀਰਤਾ ਨਾਲ ਲੋ ਮਸਲੇ ਨੂੰ ਇਹੜਾ ਨੁਕਸਾਨ ਹੋ ਰਿਹਾ ਮਾਰਕੀਟ ਤੇ ਇਹਨੂੰ ਬਚਾਇਆ ਜਾਏ। ਕੋਈ ਵਪਾਰ ਦੇ ਕੋਈ ਇੰਨਾ ਕੁਛ ਰਹਿ ਨਹੀਂ ਗਿਆਗਾ। ਬਹੁਤ ਜ਼ਿਆਦਾ ਹੀ ਵਪਾਰ ਉਖਾ ਹੋਇਆ ਡੇ ਬਾਏ ਡੇ। ਕੋਈ ਸੋਖਾ ਨਹੀਂ ਕੰਮ ਰਹਿ ਗਿਆ। ਤੇ ਸਭ ਕੁਝ ਮੈਨੇਜ ਕਰਨ ਤੋਂ ਇਲਾਵਾ ਹੁਣ ਜੇ ਇਹ ਵੀ ਚੀਜ਼ਾਂ ਮੈਨੇਜ ਕਰਨੀ ਪੈਣਗੀਆਂ ਤੇ ਵਪਾਰ ਵਪਾਰ ਕਿੱਦਾਂ ਚੱਲੇਗਾ? ਮੇਰਾ ਨਾਮ ਜਤਿਨ ਗੁਪਤਾ ਹੈ ਤੇ ਸੰਗਰੁਰ ਰੋਡ 'ਸਾਡੀ ਸ਼ਾਪ ਹੈ ਜੀ ਆਰ ਐਂਟਰਪ੍ਰਾਈਜ਼ੇਸ। ਸਵੇਰੇ ਜਦੋਂ ਇਹ ਸੀ ਸ਼ਾਪ ਖੋਲੀ ਐ ਤਾਂ ਅੰਦਰ ਕਾਫੀ ਸਮਾਨ ਵਿਖਰੇ ਰਹੀ। ਲਾਈਟਾ ਲੂਟਾ ਵਸੇਦਾ ਸੀ ਤਾਂ ਇਹੀ ਬੰਨ੍ਹ ਕਰਕੇ ਜਾਂਦੇ ਆਂ। ਉਹ ਰਾਈਟਾ ਜਗਦੀਆ ਵੀ ਅਸੀਂ ਜੋ ਅੰਦਰ ਜਾ ਕੇ ਚੈੱਕ ਕੀਤਾ ਤੇ ਜੰਗਲਾ ਹੈਗਾ ਛਤ ਤੇ ਜੰਗਲਾ ਚ ਕੱਟ ਕੇ ਤੇ ਬੰਦੇ ਅੰਦਰ ਆਏ ਦੇ ਤੇ ਉਹਨਾਂ ਨੇ ਕਟਰੇ ਬਲੇਡ ਯੂਜ਼ ਕੀਤੇ ਤੇ ਵਾਰਦਾਤ ਵਾਸਤੇ ਤੇ ਬਾਕੀ ਹੋਰ ਜੋ ਕਾਊਂਟਰ ਵਿੱਚ ਕੈਸ਼ ਵਗੈਰਾ ਸੀ 15000 ਰੁਪਿਆ ਉਹ ਲੈ ਗਏ ਨੇ ਬਾਕੀ ਸਮਾਨ ਦਾ ਹੈ ਇਹ ਕੁਝ ਕਹਿ ਨਹੀਂ ਸਕਦੇ ਹਫਤਾ ਸੱਤ ਦਿਨ 7000 ਰੁਪਿਆ ਪਹਿਲਾਂ ਪਹਿਲੇ ਵੀ ਹੋਈ ਇਹ ਚੋਰੀ ਤੇ ਪਿੱਛੇ ਹੈ ਗਰਾਊਂਡ ਦੇ ਪਿੱਛੇ ਹੈ ਕਿ ਪੌੜੀਆਂ ਵਾਂ ਸਿਮਟ ਦਿਆ ਉਹੀ ਕਿੰਨਾ ਯੂਜ਼ ਕਰਦੇ ਨੇ ਚੋਰੀ ਕਰਨ ਵਾਸਤੇ ਉਹ ਜੰਗਲਾ ਕੱਟ ਕੇ ਆਏ ਆ ਬਲੇਡ ਦੇ ਨਾਲ ਸ਼ੋਪੁਰ ਜੰਗਲਾ ਦੇ ਕਿ ਆ ਬਲੇਡ ਵਗੈਰਾ ਉਹਨਾਂ ਦੇ ਪਈ ਐਥੀ ਇਹਦੇ ਨਾਲ ਗੱਲ ਗੱਲਾਂ ਛੋੜਿਆ ਹਾਂਜੀ ਆ ਦੇਖੋ ਆ ਸਾਰਾ ਕੱਟਿਆ ਹੋਇਆ ਹੈ ਪੁਲਿਸ ਨੂੰ ਕਰਾਈ ਛਾਇਦਾਂ ਹਾਂਜੀ ਕਰਵਾਤੀ ਆਈ ਫੇ ਅਧਿਕਾਰੀ ਮੋਕੇ ਹਾਂਜੀ ਆਈ ਕੀ ਮੰਗ ਕਰਦੇ ਪੁਲਿਸ ਤੋਂ ਅਸੀਂ ਇਨਸਾਫ ਹੀ ਚਾਹੀਦਾ ਜਿਹੜੇ ਇੱਕ ਨਾ ਹਫਤਾ ਪਹਿਲੇ ਵੀ ਇੱਕ ਨਾ ਚੋਰੀ ਹੋਈ ਐ ਉਹਨਾਂ ਅੱਜ ਫੇਰ ਚੋਰੀ ਹੋਈ ਐ ਤੇ આરોપી ਜਿਹੜੇ ਉਹ ਫੜੇ ਜਾਣ ਜਲਦੀ ਤੋਂ ਜਲਦੀ ਸਾਡੀ ਸ਼ੋਪ ਹੈ ਸਿੰਗਲਪੁਰ ਰੋਡ ਤੇ ਸਵੇਰੇ ਇਹ ਦੁਕਾਨ ਖੁੱਲੀ 10:00 ਤੇ ਦੇਖਿਆ ਅੰਦਰ ਕੀ ਰਤੀ ਕਿ ਨ ਉਪਰੋਂ ਜੰਗਲਾ ਸੀਗਾ ਲੱਗੇ ਦਾ ਉਹ ਕੱਟ ਕੇ ਤੇ ਬੰਦੇ ਅੰਦਰ ਆ ਗਏ ਨੇ ਕਾਊਂਟਰ ਵਗੈਰਾ ਤੋੜ ਗਏ ਨੇ ਕੈਸ ਜਿਹੜਾ ਹੈਗਾ ਸੀ ਲੱਗੇ ਨੇ ਕੈਮਰੇ ਡੀਵੀਆਰ ਉਹ ਵੀ ਲੱਗੇ ਨੇ ਸ਼ਟਰ ਖੋਲੇ ਹੀ ਤੇ ਅੱਗੇ ਖਲਾਰਾ ਹੀ ਭੇਜਦਾ ਸਾਰਾ ਸਾਡੇ ਖਿਆਲ ਚ ਜੀ ਇਹ ਮਾਰਕੀਟ ਦੇ ਪਿੱਛੇ ਗਰਾਊਂਡ ਹੈ ਇੱਕ ਉਹਦੇ ਵਿੱਚ ਇੱਕ ਪੱਕੀ ਕੋੜੀ ਹੈ ਸਿਮਿੰਟ ਦੀ ਪੱਕੀ ਕੋੜੀ ਬਣੀ ਦੀ ਓਪਨ ਹੈ ਉਹ ਉਥੋਂ ਹੀ ਬੰਦੇ ਸ਼ਾਇਦ ਚੜ ਕੇ ਉੱਪਰ ਆਏ ਨੇ ਤੇ ਉਹੀ ਕਿਨਾਂ ਸੜੀ ਉਪਰੋਂ ਜੰਗਲਾ ਕੱਟ ਕੇ ਥੱਲੇ ਆਏ ਨੇ